ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬੇਅਦਬੀ ਕਾਨੂੰਨ ਲਿਆਂਦਾ ਜਾ ਰਿਹਾ ਔਰ ਕੈਬਨਿਟ ਦੇ ਵਿੱਚ ਵੀ ਇਸ ਦਾ ਮਤਾ ਜਿਹੜਾ ਪਾਸ ਕਰ ਦਿੱਤਾ ਗਿਆ। ਕਿਵੇਂ ਦੇਖਦੇ ਹੋ ਸਰ, ਲਗਾਤਾਰ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਸੀਗੀਆਂ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅ, ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਅ, ਬੇਅਦਬੀ ਅ, ਕਾਨੂੰਨ ਜਿਹੜਾ ਹੈ ਉਹ ਲੈ ਕੇ ਆ ਰਹੀ ਹੈ ਪੰਜਾਬ ਸਰਕਾਰ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਅੱਜ ਤੋਂ ਇੱਕ ਦਿਨ ਪਹਿਲਾਂ ਅ, ਆਪਣੀ ਕੈ- ਕੈਬਨਿਟ ਮੀਟਿੰਗ ਦੇ ਵਿੱਚ ਵੀ ਇਹਨੂੰ ਪ੍ਰਵਾਨਗੀ ਦਿੱਤੀ ਹੈ ਤੇ ਮੈਂ ਸਮਝਦਾ ਹਾਂ ਕਿ ਅ, ਪੰਜਾਬ ਦੇ ਵਿੱਚ ਦੇਰ ਨਾਲ ਚੁੱਕਿਆ ਗਿਆ ਇੱਕ ਸਹੀ ਕਦਮ ਹੈ, ਕਿਉਂਕਿ ਪਿਛਲੇ ਦਸ ਸਾਲਾਂ ਦੇ ਦੌਰਾਨ ਅ, ਪੰਜਾਬ ਦੀ ਇਸ ਪਾਕ ਜ਼ਮੀਨ ਦੇ ਉੱਤੇ ਅ, ਜੋ ਟ੍ਰੈਂਡ ਚਲਾਇਆ ਗਿਆ ਫਿਰਕੂ ਅਨਸਰਾਂ ਵੱਲੋਂ, ਸ਼ਰਾਰਤੀ ਅਨਸਰਾਂ ਵੱਲੋਂ ਔਰ ਦੇਸ਼ ਵਿਰੋਧੀ ਤਾਕਤਾਂ ਵੱਲੋਂ, ਜੇ ਜਿਹਦੇ ਵਿੱਚ ਅ, ਧਰਮਾਂ ਦੀ ਬੇਅਦਬੀ ਦੇ ਲਈ ਅ, ਸਾਜ਼ਿਸ਼ਾਂ ਰਚੀਆਂ ਗਈਆਂ ਔਰ ਬੜੇ ਬੜੇ ਹਾਦਸੇ ਜਿਹੜੇ ਆ ਸੂਬੇ ਦੇ ਵਿੱਚ ਪੇਸ਼ ਆਏ, ਉਹ ਬਹੁਤ ਹੀ ਦੁਖਦਾਈ ਨੇ ਔਰ ਉਹ ਪਿਛਲਾ ਸਮਾਂ ਜਿਹੜਾ ਹੈ ਬੜਾ ਹੀ ਦੁੱਖ ਭਰਿਆ ਹੈ। ਤੇ ਇਸ ਬੇਅਦਬੀਆਂ ਨੂੰ ਰੋਕਣ ਦੇ ਲਈ ਇੱਕ ਕੈੜੇ ਔਰ ਸਖਤ ਕਾਨੂੰਨ ਦੀ ਜਿਹੜੀ ਹੈ ਬੜੀ ਜ਼ਰੂਰਤ ਸੀਗੀ ਤੇ ਇਸ ਲਈ ਮੈਂ ਵਧਾਈ ਦੇਣਾ ਚਾਹੁੰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਕਿ ਉਹਨਾਂ ਨੇ ਅ, ਇਸ ਗੱਲ ਨੂੰ ਬੜੀ ਹੀ ਧਿਆਨ ਦੇ ਨਾਲ ਵਿਚਾਰਿਆ ਔਰ ਉਹਦੇ ਬਾਅਦ ਹੀ ਇੱਕ ਠੋਸ ਔਰ ਅੱਛਾ ਕਾਨੂੰਨ ਜਿਹੜਾ ਹੈ ਉਹ ਇਹਦੇ ਉੱਤੇ ਲੈ ਕੇ ਆਏ ਨੇ। ਇਹਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਅ, ਬੇਅਦਬੀ ਕਾਨੂੰਨ ਨੂੰ ਲੈ ਕੇ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਲਗਾਤਾਰ ਸਮਾਣੇ ਦੇ ਵਿੱਚ ਅ, ਭਾਈ ਗੁਰਜੀਤ ਸਿੰਘ ਨਾਂ ਦਾ ਇੱਕ ਗੁਰਸਿੱਖ ਬੰਦਾ ਚਾਰ ਸੌ ਉੱਚੇ ਅ, ਫੁੱਟ ਉੱਚੇ ਟਾਵਰ ਦੇ ਉੱਤੇ ਅ, ਧਰਨੇ ਦੇ ਉੱਤੇ ਬੈਠਾ ਹੋਇਆ ਹੈ ਮੋਰਚਾ ਲਾ ਕੇ। ਤੇ ਅੱਜ ਤੋਂ ਕੁਝ ਦਿਨ ਪਹਿਲਾਂ ਛੱਬੀ ਜੂਨ ਨੂੰ ਅ, ਅਸੀਂ ਪੂਰੇ ਪੰਜਾਬ ਦੇ ਅਲੱਗ-ਅਲੱਗ ਧਰਮਾਂ ਦੇ ਆਗੂਆਂ ਦਾ ਇੱਕ ਵੱਡਾ ਸੰਮੇਲਨ ਜਿਹੜਾ ਉਹ ਸਮਾਣੇ ਦੇ ਵਿੱਚ ਹੋਇਆ ਸੀ, ਜਿੱਥੇ ਅ, ਪੰਜਾਬ ਸਰਕਾਰ ਤੋਂ ਇਹ ਮੰਗ ਕੀਤੀ ਸੀ ਕਿ ਬੇਅਦਬੀ ਕਾਨੂੰਨ ਜਿਹੜਾ ਹੈ ਉਹ ਫੌਰੀ ਤੌਰ ਦੇ ਉੱਤੇ ਬਣਾਇਆ ਜਾਏ। ਉਸ ਵੇਲੇ ਆਮ ਆਦਮੀ ਪਾਰਟੀ ਦੇ ਜਿਹੜੇ ਸੂਬੇ ਦੇ ਪ੍ਰਧਾਨ ਨੇ ਅਮਨ ਅਰੋੜਾ ਜੀ, ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਸੀ ਕਿ ਇਹਦਾ ਮੁਸੱਵਦਾ ਤਿਆਰ ਕਰ ਲਿੱਤਾ ਗਿਆ। ਉਹਦੇ ਬਾਅਦ ਏਡੀਜੀਪੀ ਜਿਹੜੇ ਐਲ ਕੇ ਯਾਦਵ ਨੇ, ਅ, ਅੱਜ ਤੋਂ ਦਸ ਦਿਨ ਪਹਿਲਾਂ ਉਹਨਾਂ ਦੇ ਨਾਲ ਸਰਵ ਧਰਮਾਂ ਦੇ ਆਗੂਆਂ ਦੀ ਇੱਕ ਜਿਹੜੀ ਵਿਸ਼ੇਸ਼ ਮੀਟਿੰਗ ਹੈ ਉਹ ਚੰਡੀਗੜ੍ਹ ਦੇ ਵਿੱਚ ਬੁਲਾਈ ਗਈ ਸੀ, ਜਿੱਥੇ ਅਸੀਂ ਸਾਰੇ ਲੋਕਾਂ ਨੇ ਆਪਣੇ ਆਪਣੇ ਪ੍ਰਸਤਾਵ ਜਿਹੜੇ ਹੈ, ਜਿਹਦੇ 'ਚ ਸਿੱਖ ਧਰਮ ਦੇ ਵੀ ਆਗੂ ਸੀਗੇ, ਹਿੰਦੂ ਭਾਈਚਾਰੇ ਦੇ ਵੀ ਆਗੂ ਸੀ, ਮੁਸਲਮਾਨ ਵੀ ਸੀ, ਅ, ਹੋਰ ਜਿੰਨੇ ਵੀ ਧਰਮ ਔਰ ਜਿੰਨੇ ਵੀ ਅ, ਅਲੱਗ-ਅਲੱਗ ਸਮੁਦਾਇ ਪੰਜਾਬ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਨੁਮਾਇੰਦਗੇ ਵੀ ਮੌਜੂਦ ਸੀਗੇ। ਤੇ ਇੱਕ ਮੈਂ ਸਮਝਦਾ ਕਿ ਠੋਸ ਕਾਨੂੰਨ ਬਣਾਇਆ ਗਿਆ ਔਰ ਇਹ 'ਚ ਬੜੀ ਬਾਤ ਇਹ ਹੈ ਕਿ ਇਹ ਇਹ 'ਚ ਜਿੱਥੇ ਕਿਹਾ ਗਿਆ ਹੈ ਕਿ ਉਮਰ ਕੈਦ ਦੀ ਸਜ਼ਾ ਦਿੱਤੀ ਜਾਊਗੀ ਔਰ ਪਰੋਲ ਨਹੀਂ ਹੋਏਗੀ, ਤੇ ਮੈਂ ਸਮਝਦਾ ਕਿ ਸਖਤ ਕਾਨੂੰਨ ਬਣਨ ਤੋਂ ਬਾਅਦ ਕਿਤੇ ਨਾ ਕਿਤੇ ਬੇਅਦਬੀ ਕਰਨ ਤੋਂ ਪਹਿਲਾਂ ਇੱਕ ਬੰਦੇ ਨੂੰ ਕਈ ਵਾਰੀ ਸੋਚਣਾ ਪਵੇਗਾ ਕਿ ਅਗਰ ਮੈਂ ਕਾਨੂੰਨ ਦੇ ਸ਼ਿਕੰਜੇ 'ਚ ਆ ਗਿਆ ਤੇ ਫਿਰ ਇਸ ਬੇਅਦਬੀ ਕਰਨ ਦਾ ਜਿਹੜਾ ਮੁੱਲ ਹੈ ਉਹ ਬੜਾ ਸਖਤ ਹੋਏਗਾ ਔਰ ਮੈਂ ਸਮਝਦਾ ਕਿ ਇਹਦੇ ਨਾਲ ਕਿਤੇ ਨਾ ਕਿਤੇ ਬੇਅਦਬੀ ਕਰਨ ਵਾਲਿਆਂ ਨੂੰ ਨੱਥ ਪਾਈ ਜਾ ਸਕੇਗੀ।
ਅੱਛਾ ਸਰ, ਖਾਸ ਕਰ ਪਿਛਲੇ ਦਿਨੀਂ ਜਿਵੇਂ ਅ, ਧਾਰਮਿਕ ਥਾਵਾਂ ਤੇ ਜਿਵੇਂ ਬੇਅਦਬੀ ਹੋਈ ਹੈ, ਖਾਸ ਕਰ ਗੁਰਦੁਆਰਾ ਸਾਹਿਬ ਦੇ ਵਿੱਚ, ਮ- ਮੰਦਰਾਂ ਦੇ ਵਿੱਚ, ਚਰਚਾਂ ਦੇ ਵਿੱਚ ਔਰ ਜਿਸ ਤਰੀਕੇ ਦੇ ਨਾਲ ਤੁਹਾਡੇ ਵੀ ਸਰ ਅ, ਕਾਫੀ ਤੁਸੀਂ ਵੀ ਸ਼ਿਕਾਇਤਾਂ ਤੁਹਾਡੇ ਕੋਲੇ ਵੀ ਆਈਆਂ ਨੇ, ਲੱਗਦਾ ਸਰ ਹੁਣ ਇਸ ਦੇ ਉੱਤੇ ਕਿਤੇ ਨਾ ਕਿਤੇ ਬੂਰ ਪਿਆ, ਖਾਸ ਕਰ ਅ, ਜਿਹੜੇ ਲੋਕ ਬੇਅਦਬੀਆਂ ਕਰਦੇ ਉਹਨਾਂ ਨੂੰ ਵੀ ਇੱਕ
ਇਹਦੇ 'ਚ ਮੈਂ ਇੱਕ ਗੱਲ ਹੋਰ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ ਬੇਅਦਬੀ ਕਾਨੂੰਨ ਤਾਂ ਹੁਣ ਬਣ ਗਿਆ ਔਰ ਅੱਜ ਕੈਬਨਿਟ ਦੇ ਵਿੱਚ, ਅੱਜ ਵਿਧਾਨ ਸਭਾ 'ਚ ਇਹਦੇ ਤੇ ਚਰਚਾ ਹੋ ਰਹੀ ਹੈ ਔਰ ਸ਼ਾਮ ਤੱਕ ਇਹ ਪਾਸ ਹੋ ਜਾਵੇਗਾ। ਲੇਕਿਨ ਇਸ ਤੋਂ ਪਹਿਲਾਂ ਜਿਹੜੀਆਂ ਬੇਅਦਬੀਆਂ ਹੋਈਆਂ ਔਰ ਉਹ ਮੁਕੱਦਮੇ ਚੱਲਦੇ ਪਏ ਨੇ, ਤੇ ਇਸ ਕਾਨੂੰਨ ਦੇ ਉੱਤੇ ਆਏ ਤੇ ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕਰ ਲਿੱਤਾ ਜਾਵੇ, ਤਾਂ ਕਿ ਜਿਹੜੇ ਪਹਿਲਾਂ ਜਿਹਨਾਂ ਨੇ ਬੇਅਦਬੀਆਂ ਕੀਤੀਆਂ ਔਰ ਉਹ ਮੁਕੱਦਮਿਆਂ ਦੇ ਵਿੱਚ ਹੈਗੇ ਨੇ, ਲੇਕਿਨ ਉਹਨਾਂ ਮੁਕੱਦਮਿਆਂ 'ਚ ਜਿਹੜੀਆਂ ਦਫਾ ਉਹਨਾਂ ਤੇ ਲਾਈਆਂ ਗਈਆਂ, ਉਹਨਾਂ 'ਚ ਜਾਂ ਤਾਂ ਉਹ ਪਰੋਲ ਤੇ ਨੇ ਜਾਂ ਫਿਰ ਉਹ ਪਰੋਲ ਦਾ, ਜ਼ਮਾਨਤ ਦਾ ਫਾਇਦਾ ਚੱਕ ਕੇ, ਕਾਨੂੰਨ ਦੇ ਵਿੱਚ ਉਸ ਕਮਜ਼ੋਰੀ ਦਾ ਫਾਇਦਾ ਚੱਕ ਕੇ ਕਿਤੇ ਨਾ ਕਿਤੇ ਬਰੀ ਹੋਣ ਦੇ ਲਈ ਬਾਹਰ ਦੇ ਰਸਤੇ ਨੂੰ ਨਿਕਲੇ ਹੋਏ ਨੇ। ਤੇ ਜਿਨ੍ਹਾਂ ਨੇ ਪਿਛਲੇ ਦਸ ਸਾਲ ਦੌਰਾਨ ਵੀ ਪੰਜਾਬ 'ਚ ਬੇਅਦਬੀਆਂ ਕੀਤੀਆਂ, ਉਹਨਾਂ ਨੂੰ ਵੀ ਇਸੇ ਕਾਨੂੰਨ ਦੇ ਅਧੀਨ ਲਿਆ ਕੇ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਸੁਣਾਈ ਜਾਣੀ ਚਾਹੀਦੀ ਹੈ। ਜਦ ਅਸੀਂ ਇੱਕ ਐਗਜ਼ਾਮਪਲ ਸੈਟਅਪ ਕਰ ਦੇਵਾਂਗੇ ਨਾ, ਕੁਝ ਲੋਕਾਂ ਨੂੰ ਸਜ਼ਾ ਦਿੱਤੀ ਜਾਏਗੀ, ਉਸ ਤੋਂ ਬਾਅਦ ਮੈਂ ਸਮਝਦਾ ਹਾਂ ਕਿ ਬੇਅਦਬੀਆਂ ਜਿਹੜੀਆਂ ਉਹ ਬੰਦ ਹੋ ਜਾਣ।